ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਬਿਹਾਰ ਦੇ ਔਰੰਗਾਬਾਦ ਡਿਸਟ੍ਰਿਕਟ, ਔਰੰਗਾਬਾਦ ਦੇ ਨਬੀ ਨਗਰ ਬਲਾਕ ਦੇ ਵਿੱਚ, ਤੇ ਇੱਥੇ ਆਏ ਆਪਾਂ ਨੂੰ ਪਤਾ ਲੱਗਿਆ ਕਿ ਇੱਥੇ ਇਤਿਹਾਸਕ ਪੁਰਾਣਾ ਇੱਕ ਗੁਰਦੁਆਰਾ ਹੈ ਤੇ ਉਹਨੂੰ ਦੇਖਣ ਲਈ ਆਏ ਆ। ਤਾਂ ਤੁਹਾਨੂੰ ਦਿਖਾਉਣੇ ਆ ਵੀ ਇਹਦਾ ਕੀ ਇਤਿਹਾਸ ਸੀਗਾ, ਉਹ ਵੀ ਤੁਹਾਨੂੰ ਨਾਲ ਨਾਲ ਦੱਸਾਂਗੇ। ਜੇ ਕੋਈ ਇੱਥੋਂ ਮਿਲਦਾ ਆਪਾਂ ਨੂੰ ਪੁਰਾਣਾ ਬੰਦਾ ਤਾਂ ਉਹਦੇ ਬਾਰੇ ਪੁੱਛਦੇ ਹਾਂ। ਵੈਸੇ ਸੁਣਿਆ ਹੈ ਵੀ ਇੱਥੇ ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਰਹਿੰਦੇ ਸਨ, ਠੀਕ ਹੈ। ਉਹਨਾਂ ਦਾ ਸ਼ਾਇਦ ਤਾਂ ਕੋਈ ਜਨਮ ਸਥਾਨ ਹੈ ਜਾਂ ਇੱਦਾਂ ਦਾ ਕੁਛ ਹੈਗਾ, ਤੇ ਬਣਿਆ ਪਹਿਲਾਂ ਦਾ ਹੀ ਹੈ। ਦੇਖੋ ਬਈ, ਇੱਟਾਂ ਵਗੈਰਾ ਪੁਰਾਣੀਆਂ। ਇੱਥੇ ਕਿਸੇ ਟਾਈਮ ਉਹ ਵੀ ਹੋਊਗਾ, ਪ੍ਰਕਾਸ਼ ਵੀ ਹੁੰਦਾ ਹੋਣਾ ਮਹਾਰਾਜ ਦਾ। ਹੁਣ ਤਾਂ ਇਸ ਟਾਈਮ ਪੂਰਾ ਖੰਡਰ ਬਣਿਆ ਹੋਇਆ ਪੂਰਾ। ਆਹ, ਦੇਖੋ, ਜੇ ਕੋਈ ਨਿਸ਼ਾਨੀ ਉਸ ਤਰ੍ਹਾਂ ਦੀ ਮਿਲਦੀ ਹੈ ਤਾਂ ਜ਼ਰੂਰ ਦੇਖਦੇ ਹਾਂ। ਹਾਂ, ਇੱਕ ਇੱਧਰ ਇੱਕ ਮੰਦਿਰ ਬਣਿਆ ਹੋਇਆ ਇਹਨਾਂ ਦਾ। ਹਾਂ, ਇੱਥੋਂ ਦਾ ਨਾ ਮੇਨ ਗੇਟ ਸੀ ਗੁਰਦੁਆਰੇ ਦਾ, ਤਾਂ ਹੁਣ ਤਾਂ ਛੱਤ ਵਗੈਰਾ ਸਾਰੀ ਢਹੀ ਪਈ ਹੈ। ਦੇਖ, ਬਹੁਤ ਸੋਹਣੀ ਇਮਾਰਤ ਬਣੀ ਹੋਈ ਸੀ। ਦੇਖੋ, ਉਹੀ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਇੱਥੇ। ਇਸ ਟਾਈਮ ਪੂਰਾ ਖੰਡਰ ਬਣਿਆ ਹੋਇਆ। ਇਹ ਸਾਰੀ ਗੁਰਦੁਆਰੇ ਦੇ ਨਾਮ ਤੇ ਹੈ ਜ਼ਮੀਨ, ਹਜੇ ਵੀ ਗੁਰਦੁਆਰੇ ਦੇ ਨਾਮ ਤੇ ਹੈ। ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ, ਛੋਟੀਆਂ ਛੋਟੀਆਂ ਤੇ ਵੱਡੀਆਂ ਵੱਡੀਆਂ ਹੁੰਦੀਆਂ ਜਿਹੜੀਆਂ। ਇੱਥੇ ਕੁਛ ਲਿਖਿਆ ਹੋਣਾ ਜਾਂ ਬਣਿਆ ਹੋਣਾ, ਸਭ ਖਤਮ ਹੋ ਗਿਆ। ਤੇ ਪਹਿਲਾਂ ਪ੍ਰਕਾਸ਼ ਹੁੰਦਾ ਹੋਣਾ, ਉਸ ਤੋਂ ਬਾਅਦ ਸਿੱਖ ਕਮਿਊਨਿਟੀ ਚਲੀ ਗਈ ਇੱਥੋਂ ਤੇ ਦੇਖੋ, ਤੇ ਇਸ ਟਾਈਮ ਸਭ ਖਤਮ ਹੋ ਗਿਆ। ਉਸ ਤੋਂ ਬਾਅਦ ਇੱਥੇ ਕੋਈ ਨਹੀਂ ਆਇਆ, ਪਤਾ ਕਰਨ ਵੀ ਨਹੀਂ ਆਇਆ ਵੀ ਇੱਥੇ। ਵੈਸੇ ਇਹ ਇਤਿਹਾਸਕ ਗੁਰਦੁਆਰਾ ਹੈ, ਬਹੁਤ ਵਧੀਆ ਬਣਿਆ ਹੋਇਆ। ਦੇਖੋ, ਤੁਸੀਂ ਦੇਖੋਗੇ ਡਿਜ਼ਾਈਨ ਵਗੈਰਾ ਉਸ ਟਾਈਮ ਦੇ ਆ ਪੁਰਾਣੇ। ਕਹਿੰਦੇ ਆ ਕਿ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਦਾ ਕੁਛ ਰਿਲੇਟਡ ਹੈ ਇਹ।
ਛੱਤ ਵਗੈਰਾ ਤਾਂ ਸਾਰੀ ਦੀ ਖਤਮ ਹੈ, ਸਿਰਫ ਇਹਦੀ ਛੱਤ ਬਚੀ ਹੋਈ ਹੈ। ਕੁਛ ਇਹੋ ਜਿਹਾ ਲਿਖਿਆ ਹੋਇਆ ਨਹੀਂ ਮਿਲ ਨਹੀਂ ਰਿਹਾ ਜਿਹੜਾ ਕਿ ਦੇਖ ਪਾਉਂਦੇ। ਆਹ ਪੌੜੀਆਂ ਚੜ੍ਹਦੀਆਂ ਸੀ ਨਾਲ ਨੂੰ, ਹਾਂ ਸੀੜੀਆਂ ਪੌੜੀਆਂ ਕਹਿ ਲਓ, ਕੁਛ ਵੀ ਕਹਿ ਲਓ। ਦੇਖਦੇ ਹਾਂ ਜੇ ਉੱਤਰ ਥੋੜ੍ਹਾ ਚੜ੍ਹ ਕੇ ਉੱਪਰ ਜੇ ਕੁਛ ਹੁੰਦਾ ਹੈ ਤਾਂ। ਦੇਖੋ ਦੇਖੋ ਪੂਰਾ ਇਹ ਗੁਰਦੁਆਰੇ ਦੀ ਬਾਊਂਡਰੀ ਵੀ ਕੀਤੀ ਹੋਈ ਹੈ। ਇਹ ਬਿਹਾਰ ਦੇ ਔਰੰਗਾਬਾਦ ਔਰੰਗਾਬਾਦ ਡਿਸਟ੍ਰਿਕਟ ਦੇ ਨਬੀ ਨਗਰ ਬਲਾਕ ਦੇ ਵਿੱਚ ਹੈ। ਆਂਹਦੇ ਆ ਵੀ ਕਾਫੀ ਜ਼ਮੀਨ ਹੈ ਇੱਥੋਂ ਦੀ ਜਿਹੜੀ ਗੁਰਦੁਆਰੇ ਦੇ ਨਾਂ 'ਤੇ, ਬਾਕੀ ਸਰਕਾਰੀ ਅਦਾਰੇ ਬਣ ਗਏ, ਸਕੂਲ ਬਣ ਗਏ, ਕੁਛ ਪੰਚਾਇਤ ਘਰ ਬਣ ਗਏ। ਇਹੋ ਜਿਹੀਆਂ ਚੀਜ਼ਾਂ ਹੁਣ ਇੱਥੇ ਕੌਣ ਆਵੇ ਅਤੇ ਇਹਨਾਂ ਨੂੰ ਸੰਭਾਲੇ। ਅਤੇ ਇਹ ਕਾਫੀ ਜਗ੍ਹਾ ਉੱਧਰ ਵੀ ਦੇਖ ਰਹੇ ਹੋ ਨਾ ਤੁਸੀਂ, ਕਾਫੀ ਜਗ੍ਹਾ। ਅਤੇ ਅੱਗੇ ਮੈਂ ਵੱਧ ਨਹੀਂ ਰਿਹਾ ਕਿ ਥੋੜ੍ਹਾ ਰਿਸਕੀ ਨਾ ਹੋ ਜੇ ਕੰਮ। ਅਤੇ ਬਾਕੀ ਹੋਰ ਵੀ ਦਿਖਾਉਣੇ ਆ ਤੁਹਾਨੂੰ ਉੱਤਰ ਕੇ ਥੱਲੇ। ਦੇਖਦੇ ਹਾਂ ਬਾਹਰ ਦਾ ਕੀ ਹੈ ਸਿਸਟਮ ਸੀ, ਬਾਹਰੋਂ ਦਿਖਾ ਦਿੰਦੇ ਹਾਂ ਤੁਹਾਨੂੰ। ਦੇਖੋ ਅੱਜ ਵੀ ਬਾਊਂਡਰੀ ਮਾਰੀ ਹੋਈ ਹੈ, ਬੰਦ ਹੈ। ਵਾਹ ਜੀ ਵਾਹ, ਕਿਆ ਬਾਤ ਹੈ। ਇੱਧਰ ਨਾਲ ਸਕੂਲ ਬਣ ਗਿਆ। ਕਿਸੇ ਟਾਈਮ ਇੱਥੇ ਵੀ ਪ੍ਰਕਾਸ਼ ਹੁੰਦਾ ਹੋਣਾ, ਸਰਦਾਰ ਸਿੱਖ ਫੈਮਲੀਆਂ ਰਹਿੰਦੀਆਂ ਹੋਣਗੀਆਂ। ਦੇਖੋ ਇਹੋ ਜਿਹੀਆਂ ਇੱਟਾਂ ਲੱਗੀਆਂ ਹੋਈਆਂ। ਹਾਂ ਢਹਿ ਗਿਆ, ਕੱਚਾ ਬਣਿਆ ਹੋਇਆ ਸੀ। ਇੱਧਰ ਆ ਸਕੂਲ ਬਣ ਗਿਆ।
ਇੱਕ ਖੂਹ ਬਣਿਆ ਹੋਇਆ ਹੈ, ਪਤਾ ਨਹੀਂ ਕੋਈ ਪੁਰਾਣਾ ਹੈ ਜਾਂ ਨਵਾਂ ਹੈ, ਤੇ ਇਸ ਟਾਈਮ ਤਾਂ ਬੰਦ ਹੈ ਇਹ। ਕਚਰਾ ਵਗੈਰਾ ਸੁੱਟਿਆ ਪਿਆ, ਗੰਦ ਵਗੈਰਾ ਸੁੱਟਿਆ ਪਿਆ। ਇੱਟਾਂ ਵੈਸੇ ਪੁਰਾਣੀਆਂ ਲੱਗੀਆਂ ਹੋਈਆਂ ਤਾਂ ਉਸ ਹਿਸਾਬ ਤੋਂ ਦਿਖਦਾ ਵੀ ਇਹ ਪੁਰਾਣਾ ਹੀ ਹੋਊਗਾ। ਤੇ ਇਹਦਾ ਇਤਿਹਾਸ ਦੱਸਣ ਵਾਸਤੇ ਇੱਥੇ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਗਾ ਕਿ ਜਿਹੜਾ ਪ੍ਰੋਪਰ ਆਪਾਂ ਨੂੰ ਇਤਿਹਾਸ ਇਹਦਾ ਦੱਸ ਸਕੇ। ਤੇ ਤੁਹਾਨੂੰ ਮੈਂ ਦਿਖਾਤਾ ਵੀ ਇੱਦਾਂ ਕਿੱਥੇ ਕਿੱਥੇ ਆਪਣੇ ਮਤਲਬ ਗੁਰੂ ਜੀ, ਗੁਰੂ ਦੀਆਂ ਫੈਮਲੀਆਂ ਪਹੁੰਚਦੀਆਂ ਰਹੀਆਂ। ਵੈਸੇ ਮੇਨ ਗੇਟ ਇਹ ਸੀਗਾ, ਇਸ ਤੋਂ ਬਾਅਦ ਆਹ ਜਿਹੜਾ ਇਹ ਚੀਜ਼ ਹੋਊਗੀ, ਠੀਕ ਹੈ। ਤੇ ਪ੍ਰਕਾਸ਼ ਮੈਨੂੰ ਲੱਗਦਾ ਇੱਥੇ ਹੁੰਦਾ ਹੋਣਾ, ਆਹ ਜਗ੍ਹਾ 'ਤੇ ਪ੍ਰਕਾਸ਼ ਹੁੰਦਾ ਹੋਣਾ। ਹੂੰ ਡਿਜ਼ਾਈਨ ਦੇਖੋ ਉੱਦਾਂ ਦੇ ਬਣੇ ਹੋਏ ਆ ਪੁਰਾਣੇ ਇੱਟਾਂ। ਹੁਣ ਤਾਂ ਇੱਕ ਬਿਲਡਿੰਗ, ਇਹ ਜਿਹੜਾ ਗੁਰਦੁਆਰਾ ਇਹ ਸੀਗਾ ਤੇ ਇਹ ਇੱਕ ਖੰਡਰ ਦੇ ਵਿੱਚ ਤਬਦੀਲ ਹੋ ਗਿਆ। ਇੱਥੇ ਇੱਕ ਵੀ ਸਿੱਖ ਫੈਮਿਲੀ ਹੈ ਨਹੀਂ ਗੀ, ਇੱਕ ਵੀ ਸਿੱਖ ਫੈਮਿਲੀ ਹੈ ਨਹੀਂ ਗੀ। ਰੰਗ ਔਰੰਗਾਬਾਦ ਤਾਂ ਹੋ ਸਕਦੀ ਹੈ, ਪਰ ਇਹ ਨਬੀ ਨਗਰ ਦੇ ਵਿੱਚ ਇੱਕ ਵੀ ਸਿੱਖ ਫੈਮਿਲੀ ਹੈ ਨਹੀਂ। ਸਬਜ਼ੀ ਲਾਈ ਹੋਈ ਹੈ ਇੱਥੇ। ਚਲੋ ਠੀਕ ਹੈ, ਜੇ ਕੋਈ ਰਹਿੰਦਾ ਹੋਊਗਾ, ਕੋਈ ਰਹਿੰਦਾ ਹੋਊਗਾ ਇੱਥੇ। ਹਮ। ਕੁਛ ਨਾ ਕੁਛ ਉੱਪਰ ਵਗੈਰਾ ਤੇ ਮੰਦਰ ਵਗੈਰਾ ਕੁਛ ਹੈਗਾ। ਹੂੰ ਇੱਧਰ ਇੱਕ ਨਾਲ ਮੰਦਰ ਬਣਿਆ ਹੋਇਆ। ਇਸ ਤਰ੍ਹਾਂ ਦਾ ਫਿਰ ਮੰਦਰ ਹੈ। ਇਹ ਮੰਦਰ ਦੇ ਕੁਛ ਕਰਿੰਦੇ ਇੱਥੇ ਰਹਿੰਦੇ ਹੋਣੇ, ਠੀਕ ਹੈ।
ਇਤਿਹਾਸ ਪੁੱਛਣ ਵਾਸਤੇ ਕੋਈ ਬੰਦਾ ਦਿਖ ਨਹੀਂ ਰਿਹਾ, ਕੋਈ ਮਿਲ ਨਹੀਂ ਰਿਹਾ। ਇੱਧਰ ਮੰਦਰ ਬਣਿਆ ਹੋਇਆ ਇੱਕ ਨਾਲ। ਚਲੋ ਇਹਦੇ ਕਰਕੇ ਸਾਂਭ ਸੰਭਾਲ ਹੈ ਇੱਥੋਂ ਦੀ, ਮੰਦਰ ਕਰਕੇ। ਮੰਦਰ ਕਰਕੇ ਕੋਈ ਰਹਿੰਦਾ ਹੋਊਗਾ ਤੇ ਚਲੋ ਇਹਦੀ ਸਾਂਭ ਸੰਭਾਲ ਹੁੰਦੀ ਹੋਣੀ ਹੈ। ਬੈਕ ਸਾਈਡ ਤੇ ਬਣਿਆ ਹੋਇਆ ਸੀਗਾ ਗੁਰੂ ਘਰ। ਚਲੋ ਠੀਕ ਹੈ ਜੀ, ਹੁਣ ਇੱਥੋਂ ਚੱਲਦੇ ਹਾਂ। ਬਹੁਤ ਬਹੁਤ ਧੰਨਵਾਦ ਜਿਹੜਾ ਵੀਰ ਮੈਨੂੰ ਇੱਥੇ ਲੈ ਕੇ ਆਇਆ। ਠੀਕ ਹੈ, ਇਹ ਚੀਜ਼ ਮੈਂ ਵੀ ਦੇਖੀ ਤੇ ਤੁਹਾਨੂੰ ਦਿਖਾਉਣ ਦਾ ਮੌਕਾ ਮਿਲਿਆ, ਮੈਨੂੰ ਵਧੀਆ ਲੱਗਿਆ, ਇਸ ਕਰਕੇ ਮੈਂ ਇਹਦੀ ਵੀਡੀਓ ਸ਼ੂਟ ਕੀਤੀ। ਤੇ ਇਹੋ ਜਿਹੀਆਂ ਚੀਜ਼ਾਂ ਅੱਗੇ ਤੋਂ ਵੀ ਦਿਖਾਉਂਦੇ ਰਵਾਂਗੇ ਤੁਹਾਨੂੰ। ਠੀਕ ਹੈ ਜੀ, ਬਾਏ ਬਾਏ।